Tak, ini kantiran. Ini ni apa? Kalau ਗੱਡੀ ਦੇ ਕੋਲ ਡਾਕਟਰ ਨੇ ਗੱਡੀ ਖੜੀ ਹੁਣ ਪਾਣੀ ਹੁਣ ਮਹੀਨੇ ਦਾ 8-10 ਮਹੀਨਾ ਉਹ ਪੁਲਾਨੇ ਭੇਜ ਕੇ ਵਿੱਚ ਕਵਾਸ ਉਹ ਸਰਕਾਰੀ ਤੋਂ ਮਿਲਦੀ ਕਿ ਸਰਕਾਰੀ ਸਰਕਾਰ ਨੇ ਮੈਂ ਕਹੇ ਕੋਸਟਾ ਦੇ ਕੇ ਉਹ ਦਿੱਲੀ ਦੇ ਪੱਜੇ ਕਰਦੇ ਜਿਹੜੇ ਬਚਾਰ ਦੇ ਨਾਲ ਲੋਕ ਇਹ ਨਾਲ ਨਾਲ ਪੰਜਾਬ ਪੰਜਾਬ ਨੂੰ ਲੈ ਕੇ ਆ ਕੇ ਸਾਹਮਣੇ ਫਸਟ ਜੇਰ ਮਾਹਰ ਨੇ ਕਦੀ ਪ੍ਰਾਪਤ ਹੋਗੀ ਤੁਹਾਨੂੰ ਇਹ ਕੱਲ ਸਾਨੂੰ ਥਾਣਾ ਕੈਂਟ ਦੇ ਵਿੱਚ ਇੱਕ ਬਠਿੰਡਾ ਜੇਲ੍ਹ ਵੱਲੋਂ ਪੱਤਰ ਮਸੂਲ ਹੋਇਆ ਸੀਗਾ ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਾਨੂੰ ਨਵੀਨ ਦਾਸ ਜੋ ਕਿ ਪਰਸਨਾਮ ਨਗਰ ਦਾ ਰਹਿਣ ਵਾਲਾ ਹੈ ਤੇ ਚੋਰੀ ਦੇ ਮਕਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮਕਦਮਾ ਸੀਗਾ ਉਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿੱਤੀ 27 ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਗੌੜਾ ਹੋ ਗਿਆ ਸੀਗਾ ਤੇ ਇਸ ਬੰਦ ਦੇ ਵਿੱਚ ਅਸੀਂ ਮਕਦਮਾ ਨੰਬਰ 170 ਅੰਡਰ ਸੈਕਸ਼ਨ 262 BNS ਐਂਡ 52 ਪ੍ਰिजन ਐਕਟ ਦੇ ਤਹਿਤ ਥਾਣਾ ਕੈਟਰ ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ ਤੇ ਇਸ ਦੀ ਪકડ ਵਾਸਤੇ ਵਕ ਵਕ ਟੀਮਾਂ ਗਠੀ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ ਸੋ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਤੇ ਲੁੱਟਾਖੋਣ ਦੇ ਦਰਜ ਹੈਗੇ ਕੁੱਲ ਤਿੰਨ ਮੁਕੱਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾਖੋਣ ਦੇ ਦਰਜ ਸਰ ਨੂੰ ਪਤਾ ਲੱਗਿਆ ਕਿ ਕਿਵੇਂ ਭੱਜਿਆ ਸਤਿਫੀ ਹਾਈ ਸਕਿਉਰਟੀ ਐਂਡ ਸਕਿਉਰਿਟੀ ਡਾਈਟ ਵੀ ਦੇਗੀ ਤੇ ਦੇਖੋ ਜੀ ਇਹਦੇ ਵਿੱਚ ਜੋ ਜੋ ਪੱਤਰ ਵਸੂਲ ਹੋਇਆ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਅਰਮੀ ਬੌਂਡਿੰਗ ਜਿਹੜਾ ਹੈਗਾ ਚਕਮਾ ਦੇਖ ਕੇ ਜਿਹੜਾ ਜੇਲ੍ਹ ਵਿੱਚ ਪਹੌੜਾ ਹੋ ਗਿਆ ਸੋ ਇਸ ਸੰਬੰਧੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਸੋ ਜੋ ਵੀ ਬੰਦੀ ਕਾਰਵਾਈ ਹੈ ਇਸ ਦੇ ਖਿਲਾਫ ਵੀ ਕੀਤੀ ਜਾਊਗੀ ਤੇ ਇਹ ਪਰਸਨਾਮ ਨਗਰ ਪਟੰਡਾ ਤੋਂ ਜਾਣ ਵਾਲਾ ਹੈ